ਵਾਹਿਗੁਰੂ, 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 ਵਾਹਿਗੁਰੂ। ਇੱਕੋ ਰਹਿ ਗਈ, ਇੱਕੋ ਰਹਿ ਗਈ। ਆਪਣਾ ਨਿਸ਼ਾਨ ਹੋਣਾ ਚਾਹੀਦਾ ਭਰਾਵਾ। ਜੀ ਗੁਰਦੁਆਰਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ। ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ। ਹਾਂਜੀ ਬਾਬਿਓ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ? ਚੜ੍ਹਦੀ ਕਲਾ। ਲੋ ਵੀ, ਹੋ ਗਈ ਆਪਣੀ ਮਾਰਨਿੰਗ ਤੇ ਟਾਈਮ ਹੋ ਗਿਆ 7:30। ਫਰੈਸ਼ ਫਰੂਸ਼ ਆਪਾਂ ਹੋਏ ਤੇ ਹੁਣ ਆਪਾਂ ਪੀਵਾਂਗੇ ਚਾਹ। ਉਹ ਸਾਹਮਣੇ ਹੈਗੀ ਦੁਕਾਨ ਚਾਹ ਵਾਲੀ, ਦੇਖਦੇ ਆ ਚਾਹ ਦੇ ਨਾਲ ਕੀ ਮਿਲੂਗਾ, ਕਿ ਇਕੱਲੀ ਚਾਹ ਹੀ ਮਿਲਦੀ ਹੈ, ਕਿ ਚਾਹ ਵੀ ਮਿਲਦੀ ਹੈ ਕਿ ਨਹੀਂ ਮਿਲਦੀ, ਜਾ ਕੇ ਦੇਖਦੇ ਆ। ਅੱਜ ਖਾਲੀ ਹੋ ਜੂ ਗੱਡੀ ਆਪਣੀ, ਬਾਬੇ ਦੀ ਮਿਹਰ ਨਾਲ ਵੜ ਜਾਂਗੇ ਇੰਡੀਆ 'ਚ। ਫਿਰ ਦੇਖਦੇ ਆ ਕਿੱਧਰ ਦਾ ਮਿਲਦਾ ਲੋਡ। ਚਲੋ ਵੀ, ਚਲੋ ਚਾਹ ਪੀਏ। ਇਹ ਆ ਭਾਊ ਚਾਹ ਵਾਲਾ। ਰਾਜਵੀਰ ਆਪਣਾ ਇੱਥੇ ਕਰਕੇ ਗਿਆ ਗੱਡੀ ਖਾਲੀ। ਲਾਲੋ ਲਾਲ ਹੀ ਹੋਇਆ ਪਿਆ ਕੰਮ, ਲਾਲੋ ਲਾਲ। ਹਾਂਜੀ ਬਾਬਿਓ, ਟਾਈਮ ਹੋ ਗਿਆ 10, 10:15 ਹੋ ਗਏ ਆ ਤੇ ਇਸ਼ਨਾਨ ਪਾਣੀ ਆਪਣੇ ਹੋ ਗਏ ਤੇ ਮੈਂ ਨਾ ਆਨੰਦ ਵੱਜ ਗਏ, ਆਨੰਦ। 3-4 ਦਿਨਾਂ ਬਾਅਦ ਹੋਏ ਅੱਜ। ਸਾਡੀ ਆ ਡਰਾਈਵਰਾਂ ਦੀ ਲਾਈਫ ਇਦਾਂ ਦੀ ਆ, ਪਾਣੀ ਜਿੱਥੇ ਚੰਗਾ ਮਿਲੂ ਉੱਥੇ ਨਹਾਉਣਾ। ਹੁਣ ਜਿੱਦਣ ਦੇ ਤੁਰੇ ਸੀਗੇ ਉਦੋਂ ਦੇ ਬਸ ਸਿਚੁਏਸ਼ਨ ਪਾਣੀ ਵਾਲੀ ਬਣੀ ਨਹੀਂ। ਤੇ ਅੱਜ ਚਲੋ ਇੱਥੇ ਕੰਪਨੀ ਦੇ ਵਿੱਚ ਮਹਾਰਾਜ ਦੀ ਕਿਰਪਾ ਨਾਲ ਹੋ ਗਈ ਕਿਰਪਾ, ਮਹਾਰਾਜ ਦੀ ਕਿਰਪਾ ਨਾਲ ਕਿਰਪਾ ਹੋ ਗਈ। ਇਸ਼ਨਾਨ ਪਾਣੀ ਹੋ ਗਿਆ, ਕੇਸੀ ਇਸ਼ਨਾਨ ਕਰ ਲਏ ਆ, ਕੱਪੜੇ ਕੁੱਪੜੇ ਧੋ ਲਏ ਆ ਤੇ ਆਨੰਦ ਵੱਜ ਗਏ ਆ। ਹੁਣ ਉਹ ਛਕ ਕੇ ਆਉਂਦੇ ਆ ਪ੍ਰਸ਼ਾਦਾ, ਚੌਲ ਚਾਲ ਮਿਲ ਜਾਣੇ ਉੱਥੇ। ਭੁੱਖ ਬਹੁਤ ਲੱਗੀ ਆ। ਰਾਤ ਦੀ ਰੋਟੀ ਨਹੀਂ ਮਿਲੀ, ਰਾਤੀ ਵੀ ਨੀਂਦ ਨਹੀਂ ਆਈ, 12-1 ਵਜੇ ਆ ਕੇ ਨੀਂਦ ਆਈ, ਸਵੇਰੇ ਫੇਰ ਟਾਈਮ ਨਾਲ ਜਾਗ ਖੁੱਲ ਗਈ। ਤੇ ਹੁਣ ਜਾਂਦੇ ਆ, ਵੇਖਦੇ ਆ ਕੀ ਬਣਾਇਆ ਬਾਬੇ ਨੇ, ਕੀ ਨਹੀਂ।
ਲਓ ਵੀ, ਪੇਟ ਪੂਜਾ ਹੋ ਗਈ ਆਪਣੀ ਤੇ ਹੁਣ ਕਰੀਏ ਗੱਡੀ ਸਟਾਰਟ। ਵਾਹਿਗੁਰੂ ਸਤਿਨਾਮ ਸ਼੍ਰੀ ਵਾਹਿਗੁਰੂ। ਤੇਲ ਪਾਣੀ ਕਰ ਲਿਆ ਚੈੱਕ ਤੇ ਪ੍ਰੈਸ਼ਰ ਪ੍ਰੂਸ਼ਰ ਬਣਾ ਕੇ ਰੱਖਦੇ ਆ, ਕੀ ਪਤਾ ਕਦੋਂ ਆਵਾਜ਼ ਮਾਰ ਲੈਣ। ਤੇ ਇੱਥੇ ਗੇਟ 'ਚ ਅੰਦਰ ਖਾਲੀ ਹੋਣੀ ਹੈ ਸਾਹਮਣੇ। ਇਹ ਜਗ੍ਹਾ ਦਾ ਨਾਂ ਹੈਗਾ ਪਰਸਾ, birgunj ਬਾਈਪਾਸ ਪਰਸਾ। ਇੱਥੇ ਰੋਡ ਤੇ ਖੜਾ ਕੇ ਗੱਡੀ ਇੱਥੇ ਖਾਲੀ ਕਰਨਗੇ। ਲਓ ਜੀ, ਹੋਣ ਲੱਗੀ ਗੱਡੀ ਆਪਣੀ ਖਾਲੀ। ਧੱਕਾ ਕਰਦੇ ਭਰਾਵਾ, ਧੱਕਾ। ਵਾਹਿਗੁਰੂ, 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 ਵਾਹਿਗੁਰੂ। ਇੱਕੋ ਰਹਿ ਗਈ, ਇੱਕੋ ਰਹਿ ਗਈ। ਆਪਣਾ ਨੁਕਸਾਨ ਹੋਣਾ ਚਾਹੀਦਾ ਭਰਾਵਾ। ਲਓ ਵੀ, ਹੋ ਗਈ ਗੱਡੀ ਖਾਲੀ ਆਪਣੀ। ਆਹ ਪੱਤੀਆਂ ਜਿਹੜੀਆਂ ਨਾ ਧੱਕੇ ਨਾਲ ਚੁੱਕਦੇ ਆ ਜੁਗਾੜ ਮਿੰਟ 'ਚ। ਕਈਆਂ ਥਾਵਾਂ ਤੋਂ ਚਾਦਰ ਪਾਟ ਗਈ ਯਾਰ। ਕਿੱਦਾਂ ਬਾਕੀ ਚਲੋ ਵੀ ਪੱਤੀਆਂ ਲਗਭਗ ਸਾਰੀਆਂ ਲੱਥ ਹੀ ਗਈਆਂ ਵਾ। ਲੋ ਵੀ 2:15 ਹੋ ਗਏ, 2:15 ਬਾਬਿਓ। ਤੇ ਚੌਲ ਜਿਹੇ ਖਾਧੇ ਸਵੇਰੇ, ਭੁੱਖ ਜਿਹੀ ਫੇਰ ਲੱਗ ਗਈ। ਬਣਦਾ ਹੀ ਕੁਛ ਨੀ ਗਾ ਯਾਰ, ਰੋਟੀ ਤੇ ਰੋਟੀ, ਤੁਹਾਨੂੰ ਪਤਾ ਹੀ ਆ। ਗੱਡੀ ਖਾਲੀ ਹੋ ਗਈ ਆਪਣੀ ਤੇ ਹੁਣ ਜਿਹੜੀ ਆਪਾਂ ਨੂੰ ਮਿਲਣੀ ਆ ਰਿਸੀਵਿੰਗ, ਉਹ ਕਹਿੰਦਾ ਅੱਧੇ ਘੰਟੇ, ਘੰਟੇ ਤੱਕ ਮਿਲ ਜੂਗੀ। ਤੇ ਨਿਕਲਣਾ ਪਰ ਇੱਥੋਂ 7 ਵਜੇ ਤੋਂ ਬਾਅਦ ਆ। ਤੇ ਰਾਤੀਂ ਵੀ 7 ਵਜੇ ਤੋਂ ਬਾਅਦ ਇੱਥੇ ਲਗਭਗ ਵਿਹਲ ਹੀ ਹੋ ਗਈ, ਟ੍ਰੈਫਿਕ ਥੰਮ ਗਈ ਸੀ। ਤੇ ਸ਼ਾਮਾਂ ਨੂੰ ਨਿਕਲਾਂਗੇ ਇੱਥੋਂ। ਹੁਣ 2-4 ਘੰਟੇ ਸੌਂ ਲੈਂਦੇ ਆ, ਜੇ ਵੇਹਨੇ ਕੋਈ ਖਾਣ ਨੂੰ ਆਉਂਦਾ ਵਾ ਆਨਲਾਈਨ ਤੇ ਟਰਾਈ ਮਾਰਦੇ ਆ। ਬਾਬਿਓ, ਮੈਪ ਤੇ ਨਾ ਵੇਖਿਆ, ਇੱਥੇ ਕਿਲੋ, 1.25 ਕਿਲੋਮੀਟਰ ਦੂਰ ਹੈਗਾ ਵਾ ਗੁਰਦੁਆਰਾ ਸਾਹਿਬ। ਇਸ਼ਨਾਨ ਪਾਣੀ ਆਪਾਂ ਕਰ ਲਏ ਤੇ ਹੁਣ ਇਰਾਦਾ ਜਿਹਾ ਬਣ ਡਿਆ ਵੀ ਇੱਥੋਂ ਆਟੋ ਊਟੋ ਮਿਲ ਜਾਣਾ ਵਾ ਸਿੱਧਾ ਅੱਗੇ ਜਾ ਕੇ, ਜਿੱਥੋਂ ਆਪਾਂ ਆਏ ਸੀਗੇ ਇੱਧਰ ਨੂੰ ਚੌਂਕ ਤੋਂ ਘੁੰਮੇ ਸੀ ਗੋਲ ਤੋਂ, ਉੱਥੋਂ ਖੱਬੇ ਬੰਨੇ ਜਿੱਧਰ ਨੂੰ ਆਪਾਂ ਵਾਪਸੀ ਜਾਣਾ ਵਾ। ਆਟੋ 'ਚ ਜਾਂਦੇ ਆ ਤੇ ਇਹ 'ਚ ਆਟੋ 'ਚ ਬਹਿ ਕੇ ਚੱਲਦੇ ਆ, ਦਰਸ਼ਨ ਮੇਲੇ ਕਰਕੇ ਆਉਂਦੇ ਨਾਲ। ਲਓ ਵੀ ਇਹ ਭਾਊ ਮਿਲ ਗਿਆ ਆਪਾਂ ਨੂੰ।
एक और ऑटो है, एक और ऑटो है।
हम गाड़ी लेके आए हैं, पंजाब से लोड लेके आए, पंजाब से। अभी खाली हो गया, निकल जाएंगे, रात को चले जाएंगे इधर से।
अच्छा, फिर तो
हमारा भी ले ले।
हाँ, ले लीजिए।
ਮੂੰਹ ਹੀ ਬੜਾ ਭਰਿਆ ਪਾਨ ਨਾਲ। ਬਾਬਾ ਜੀ ਨੇ ਕਰਤੀ ਕਿਰਪਾ, ਗੂਗਲ ਮੈਪ ਤੇ ਵੇਖਿਆ ਸੀ ਗੁਰਦੁਆਰਾ ਸਾਹਿਬ। ਓਏ ਹੋਏ ਹੋਏ, ਵਾਹ ਜੀ ਵਾਹ, ਵਾਹ ਜੀ ਵਾਹ।
ਸਾਧ ਸੰਗਤ ਦੀ ਆਗਿਆ ਕਰੋ ਕਿਰਪਾ ਇਲਾਹੀ, ਹੁਕਮਨਾਮੇ ਬਖਸ਼ਿਸ਼ ਕਰੋ, ਹੁਕਮਨਾਮੇ ਦੀ ਚੱਲਣ ਦੀ ਸਮਰੱਥਾ ਬਖਸ਼ਿਸ਼ ਕਰੋ। ਮਹਾਰਾਜ, ਭੁੱਲਾਂ ਚੁੱਕਾਂ ਦੀ ਮਾਫੀ, ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ, ਤੇ ਕਾਜ ਰਾਸ ਸੇਈ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ, ਚਿਤ ਲਾਵੇ ਨਾਨਕ ਨਾਮ।
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ।
ਲੈਣ ਜੋ ਤੇਰਾ ਨਾਉ, ਤਿਨਾ ਕੈ ਸਦ ਹਉ ਸਦ ਕੁਰਬਾਨੈ ਜਾਉ। ਕਾਇਆ ਰੰਗ ਮਜੀਠੀਐ ਪਿਆਰੇ ਭਾਈਐ ਨਾਉ ਮਜੀਠ। ਰੰਗਣ ਵਾਲਾ ਜੇ ਰੰਗੈ ਸਾਹਿਬ ਐਸਾ ਰੰਗ ਰੰਗੀ। ਜਿਨ ਕੇ ਚੋਲੇ ਰਤੜੇ ਪਿਆਰੇ, ਕੰਤ ਤਿਨਾ ਕੈ ਪਾਸ। ਧੂੜ ਤਿਨਾ ਕੀ ਜੇ ਮਿਲੈ ਜੀ, ਕਹੋ ਨਾਨਕ ਕੀ ਅਰਦਾਸ। ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਨਾ, ਨਾ, ਨਾ ਡੱਕਿਆ ਤੇ। ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਰ ਮਿਲਾਂਗੇ।
ਠੀਕ ਹੈ।
ਹਾਂਜੀ ਜੀ, ਗੁਰਦੁਆਰਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ। ਇਹ ਆ ਜੀ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਤੇ ਇੱਧਰ ਆ ਬਾਥਰੂਮ। ਤੇ ਸੋਚਿਆ ਨਹੀਂ ਮਹਾਰਾਜ ਨੇ ਇੰਨੀ ਨੇੜੇ ਹੋ ਕੇ ਸੁਣ ਲੈਣੀ ਆ। ਪ੍ਰਸ਼ਾਦਾ ਪਾਣੀ ਆਪਾਂ ਨੂੰ ਕੱਲ੍ਹ ਰਾਤੀ ਨਹੀਂ ਮਿਲਿਆ। ਤੇ ਇੰਡੀਆ ਉੱਥੇ ਜਦੋਂ ਬਾਰਡਰ ਤੇ ਖਲੋਤੇ ਉਦੋਂ ਵੇਖਿਆ ਹੈਗਾ ਸੀ ਗੁਰਦੁਆਰਾ ਸਾਹਿਬ ਗੂਗਲ ਤੇ। ਤੇ ਰਾਤੀ ਨਹੀਂ ਖਿਆਲ ਦੇ ਵਿੱਚ ਇੱਥੋਂ ਅਲੱਗ ਹੋ ਕੇ ਚਲ ਗਿਆ ਮੈਂ। ਤੇ ਅੱਜ ਦਿਨੇ ਦੁਪਹਿਰੇ ਵੀ ਚੇਤਾ ਆਇਆ ਗੁਰਦੁਆਰਾ ਸਾਹਿਬ ਯਾਰ ਦਰਸ਼ਨ ਮੇਲੇ ਕਰਦੇ, ਨਾਲੇ ਪ੍ਰਸ਼ਾਦਾ ਪਾਣੀ ਛਕਦੇ ਆ। ਗੱਡੀ ਦੀ ਆਪਾਂ ਕਰ ਲਈ ਸਫਾਈ ਸਫੂਈ, ਹੁਣ ਓਕੇ ਰਿਪੋਰਟ ਹੋ ਗਿਆ ਕੰਮ। ਤੇ ਬਾਬਿਓ, ਜਿਹੜਾ ਵੀ ਵੀਰ ਭਰਾ ਮੇਰਾ ਇੱਥੇ birgunj ਦਾ ਮਾਲ ਲੈ ਕੇ ਆਉਂਦਾ ਵਾ, ਤੇ ਇੱਥੇ ਗੁਰਦੁਆਰਾ ਸਾਹਿਬ ਜ਼ਰੂਰ ਦਰਸ਼ਨ ਮੇਲੇ ਕਰਕੇ ਜਾਣ, ਪ੍ਰਸ਼ਾਦਾ ਪਾਣੀ ਵਰਤਦਾ ਰਹਿੰਦਾ 24 ਘੰਟੇ। ਤੇ ਬਾਕੀ ਮਿਲੇ ਸੀ ਇੱਥੇ ਵੀਰ ਜੀ ਹੋਣੀ, ਸਾਰੇ ਮਿਲੇ ਸੀਗੇ, ਬਹੁਤ ਵਧੀਆ ਸੁਭਾਅ ਸਾਰਿਆਂ ਦਾ। ਕਹਿੰਦੇ ਵੀ ਆਉਂਦੇ ਜਾਂਦੇ ਮਿਲ ਕੇ ਜਾਇਆ ਕਰੋ, ਗੁਰੂ ਘਰ ਦਰਸ਼ਨ ਕਰਕੇ ਜਾਇਆ ਕਰੋ। ਮੈਂ ਕਿਹਾ ਜੀ ਜ਼ਰੂਰ। ਤੁਸੀਂ ਵੀ ਮੇਰਾ ਭਰਾ, ਜਿਹੜਾ ਵੀਰ ਭਰਾ ਇੱਥੇ ਆਉਂਦਾ birgunj, Gurdwara ਸਾਹਿਬ ਸਰਚ ਕਰਕੇ ਜ਼ਰੂਰ ਦਰਸ਼ਨ ਮੇਲੇ ਕਰਕੇ ਆਓ, ਬਹੁਤ ਸੋਹਣਾ ਗੁਰੂ ਘਰ। ਤੇ ਆਟੋ ਵਗੈਰਾ ਮਿਲ ਜਾਂਦਾ ਆ ਗੁਰੂ ਘਰ ਜਾਣ ਵਾਸਤੇ। ਤੇ ਬਾਕੀ ਹੁਣ ਆਪਾਂ 7 ਵਜੇ ਤੋਂ ਬਾਅਦ ਚੱਲਾਂਗੇ ਇੱਥੋਂ, ਫਿਰ ਕਰਾਂਗੇ ਬਾਰਡਰ ਬੂਡਰ ਪਾਰ। ਤੇ ਬਾਕੀ ਮਿਲਾਂਗੇ ਬਾਰਡਰ ਤੇ ਜਾ ਕੇ। ਆ ਮਿਲ ਗਈ ਪਹੁੰਚ ਆਪਾਂ ਨੂੰ, ਪਾਤੀ ਆ ਟਰਾਂਸਪੋਰਟਰ ਵੀਰ ਨੂੰ, ਕਹਿੰਦੇ ਵੀ ਓਕੇ ਰਿਪੋਰਟ ਕੰਮ। ਮੈਂ ਕਿਹਾ ਚਲੋ ਠੀਕ ਹੈ ਜੀ। 7 ਵੱਜਣ 'ਚ ਰਹਿ ਗਏ ਵੀ ਮਿੱਤਰੋ 12-13 ਮਿੰਟ। ਤੇ ਕਰੀਏ ਬਾਬੇ ਦਾ ਨਾਂ ਲੈ ਕੇ ਗੱਡੀ ਸਟਾਰਟ ਤੇ ਵੜੀਏ ਇੰਡੀਆ 'ਚ, ਹੈਨਾ, ਚੱਲੀਏ ਇੰਡੀਆ ਤੇ ਜਾ ਕੇ ਘਰਦਿਆਂ ਨੂੰ ਫੋਨ ਫਾਨ ਲਾਈਏ। ਧੰਨ ਗੁਰੂ ਰਾਮਦਾਸ ਸਾਹਿਬ ਜੀ। ਲਓ ਵੀ ਕਰੀਏ ਬਾਰਡਰ ਬੂਡਰ ਪਾਰ ਹੁਣ, ਲਈਏ ਬਾਬੇ ਦਾ ਨਾਂ ਤੇ ਨਿਕਲੀਏ ਇੱਥੋਂ।
ਏਅਰ ਹੋ ਗਈ ਫੁੱਲ ਬਾਬਿਓ, ਤੇ ਇੱਥੋਂ ਹੁਣ ਜਾਵਾਂਗੇ ਆਪਾਂ। ਇੱਥੇ ਖੜੇ ਆ ਤੇ ਇੱਥੋਂ ਅੱਗੇ ਗੋਲ ਚੌਂਕ ਤੇ ਇੱਧਰ ਜਾ ਕੇ ਇੱਥੇ ਗੁਰਦੁਆਰਾ ਸਾਹਿਬ ਆ। ਆਹ ਵੇਖੋ, ਇੱਥੇ ਆ। ਇੱਥੋਂ ਆਪਾਂ ਮੁੜ ਕੇ ਇੱਧਰ ਜਾ ਕੇ ਫਿਰ ਆ ਸਿੱਧਾ ਆਪਾਂ ਬਾਰਡਰ ਤੇ ਚੱਲ ਜਾਣਾ ਇੱਥੇ। ਚਲੋ ਚਲੋ ਵੀ ਚੱਲੀਏ ਬਾਬੇ। ਪੂਰੇ 7 ਵਜੇ ਚੱਲੇ, 2 ਮਿੰਟ ਰਹਿ ਗਏ ਤੇ ਬਾਜ਼ਾਰ ਬਜ਼ੂਰ ਪੂਰਾ ਹੋ ਗਿਆ ਬੰਦ। ਇੱਥੇ ਹੈ ਜੀ ਗਲੀ, ਇਹ ਗਲੀ ਸਾਹਮਣੇ ਗੁਰਦੁਆਰਾ ਨਿਸ਼ਾਨ ਸਾਹਿਬ। ਸਾਹਮਣੇ Birgunj, ਨੇਪਾਲ। ਬਾਏ ਬਾਏ ਬਾਬਾ ਜੀ। ਵਾਹਿਗੁਰੂ। ਯਾਰ, ਬਹੁਤਾ ਤੰਗ ਕੀਤਾ ਇਹਨਾਂ ਨੇ। ਆਹ ਹੁਣ ਉੱਥੇ ਮਿਊਨਸੀਪਲ ਦਿੱਤੀ, ਉਹ ਦੂਜੀ ਪਰਚੀ ਕੱਢੀ, ਕੀ ਉਹਨੂੰ ਕਹਿੰਦੇ ਯਾਰ, ਜਿਹੜੀ ਉਹ ਕੱਟਦੇ ਆ ਨਗਰ ਪਾਲਿਕਾ ਦੀ। ਉਹ ਤੋਂ ਪਹਿਲਾਂ ਦੋ ਤਿੰਨ ਨਾਕੇ ਉੱਥੇ ਡੱਕ ਲਿਆ, ਫਿਰ ਮੈਂ ਗੱਲ ਕਰਾਈ ਉਹਦੀ ਦੂਜੇ ਦੀ, ਜਿਹੜਾ ਗੱਡੀ ਲੈ ਗਿਆ ਸੀਗਾ। ਹੁਣ ਇੱਥੇ ਡੱਕ ਲਿਆ, ਕਹਿੰਦੇ ਪਰਚੀ ਨਹੀਂ ਕਟਾਈ ਮਗਰੋਂ। ਮੈਂ ਕਿਹਾ ਗੱਲ ਹੀ ਕਰਾਉਣੀ, ਪਰਚੀ ਥੋੜੀ ਕਟਾਉਣੀ ਆਪਾਂ। ਬਹੁਤੇ ਲੁੱਚਮੈਨ ਨਿਕਲੇ ਯਾਰ, ਲੁੱਚਮੈਨ, ਲੁੱਚਮੈਨ। ਕਟਾਉਣੀ ਪਈ ਪਰਚੀ ਬਾਬਿਓ, ਇੰਡੀਅਨ 300 ਰੁਪਈਆ। ਚਾਬੀ ਕਿੱਥੇ ਆ? ਆ ਗਏ ਭਾਈ ਆਪਾਂ ਬਾਰਡਰ ਤੇ। ਲਓ ਵੀ ਵੜ ਗਏ ਨੇਪਾਲ ਬਾਰਡਰ ਚ। ਬਾਰਡਰ ਹੀ ਬਾਰਡਰ ਹੋਈ ਪਈ ਹੈ, 2, 3 ਦਿਨ, 4-5 ਦਿਨ ਹੋ ਗਏ ਬਾਰਡਰ ਹੀ ਬਾਰਡਰ। ਕਦੀ ਇੰਡੀਆ ਦਾ ਬਾਰਡਰ, ਕਦੀ ਕਦੀ ਨੇਪਾਲ ਦਾ ਬਾਰਡਰ। ਕਿੱਧਰ ਨੂੰ ਜਾਣੇ ਕਾ ਹੈ? ਉਧਰੋਂ ਆ ਕੇ ਆਪਾਂ ਆ ਗਏ ਆ ਵੱਡੀ ਜਿਹੀ ਪਾਰਕਿੰਗ ਦੇ ਵਿੱਚ। ਇੱਥੋਂ ਸਿੱਧਾ ਅੱਗੇ ਗੱਡੀਆਂ ਰੁਕੀਆਂ ਵਾ, ਸ਼ਾਇਦ ਕੋਈ ਪਰਚੀ ਪੁਰਚੀ ਜੀ ਆਹ ਚੈੱਕ ਕਰਨੀ ਹੋਊਗੀ, ਕੋਈ ਨਾ ਕੋਈ ਗੱਲਬਾਤ ਹੀ ਹੋਣੀ ਹੈ ਯਾਰ। ਨੇਪਾਲ ਨੂੰ ਸਾਰਾ ਹੀ ਮਾਲ ਇੰਡੀਆ ਤੋਂ ਐਕਸਪੋਰਟ ਹੁੰਦਾ, ਇੰਡੀਆ ਤੋਂ। ਗੱਡੀਆਂ, ਟਰਾਲੇ, ਘੋੜੇ, ਟਿੱਪਰ, ਬਲੈਰੋਆਂ, ਸਕੋਰਪੀਓ, ਰੋਟਾਵੇਟਰ, ਟਰੈਕਟਰ। ਤੇ ਨੇਪਾਲ ਕੋਲ ਆਪਣਾ ਕੀ ਆ? ਕੁਛ ਵੀ ਨਹੀਂ ਯਾਰ, ਸਾਰਾ ਕੁਝ ਇੰਡੀਆ ਤੋਂ ਜਾਣ ਡਿਆ ਵਾ। ਵੇਖ ਲਓ ਉਧਰ ਚੈਸੀਆਂ ਹੀ ਚੈਸੀਆਂ ਲੱਗੀਆਂ ਖੜੀਆਂ। ਨਹੀਂ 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 ਦਿਖੀ।
ਆ ਗਏ ਭਾਈ ਇੰਡੀਆ ਦੇ ਵਿੱਚ। ਆਹ ਹੈਗਾ ਲਾਸਟ ਬਾਰਡਰ। ਲੋ ਵੀ ਆ ਗਏ ਆਪਾਂ ਹੋਟਲ ਤੇ। ਉੱਥੇ ਆਪਾਂ ਛਕਾਂਗੇ ਪ੍ਰਸ਼ਾਦਾ। ਟਾਈਮ ਹੋ ਗਿਆ 11 ਵੱਜ ਗਏ। ਅੱਗੇ ਹੁਣ ਜਾਣ ਦਾ ਕੋਈ ਫਾਇਦਾ ਨਹੀਂਗਾ। ਰੋਡ ਆ ਸਾਰਾ ਸਿੰਗਲ, ਸੁੰਨ ਜਿਹਾ। ਛਕਦੇ ਪ੍ਰਸ਼ਾਦਾ। ਲੋ ਭਾਈ ਸਾਹਿਬ, ਆ ਗਿਆ ਪ੍ਰਸ਼ਾਦਾ ਆਪਣਾ। ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ। ਭਿੰਡੀ। ਪ੍ਰਸ਼ਾਦਾ ਵੀ ਪੰਜਾਬੀਓ ਆਪਾਂ ਛਕ ਆਏ। ਆਨੰਦ ਵੱਜ ਗਏ ਮੈਂ ਨਾ ਪ੍ਰਸ਼ਾਦੇ ਦੇ ਤੇ। ਉਹ ਜਿਹੜਾ ਅੰਕਲ ਚਾਚਾ ਤੇ ਨਾਲ ਉਹਨਾਂ ਦੇ ਮੇਰੇ ਹਿਸਾਬ ਨਾਲ ਘਰ ਵਾਲੇ ਸੀਗੇ। ਨਾ ਪ੍ਰਸ਼ਾਦੇ ਘਰ ਵਾਲੇ, ਆਨੰਦ ਵੱਜ ਗਿਆ ਪੂਰਾ। ਭੁੱਖ ਵੀ ਬੜੀ ਲੱਗੀ ਸੀ ਤੇ ਤਾਂਘ ਵੀ ਇਹੋ ਹੈਗੀ ਤੇ ਚੱਲ ਹੁਣ ਰਾਤ ਕੀ ਤੁਰਨਾ ਵਾ, ਸਵੇਰੇ ਚੱਲਾਂਗੇ, ਕਿਉਂਕਿ ਕੱਲ੍ਹ ਦੁਪਹਿਰ ਦੁਪਹਿਰ ਨੂੰ ਪਤਾ ਲੱਗੂਗਾ ਕੋਈ ਲੋਡ ਲਾਡ ਕਿੱਥੋਂ ਕਿੱਧਰ ਦਾ ਮਿਲਦਾ। ਤੇ ਨੇਪਾਲੀ ਨੋਟ ਵਾਹਵਾ ਸੀਗੇ ਆਪਣੇ ਕੋਲ ਹੋ ਗਏ, ਉਹ ਖਰਚੇ ਸਾਰੇ ਦੇ ਸਾਰੇ ਮੈਂ ਕਿਹਾ ਉੱਦਾਂ ਪਏ ਰਹਿਣੇ ਆ। ਆਹ ਲਈਆਂ ਤਿੰਨ ਰੈੱਡ ਬੁੱਲਾਂ ਜਿਹੀਆਂ, ਘੈਂਟ ਆ ਚੀਜ਼ ਇਹ ਯਾਰ। ਤੇ ਬਾਕੀ ਹੁਣ ਰੋਟੀ ਦੇ ਪੈਸੇ ਨੇਪਾਲੀ ਦੇ ਦਿੱਤੇ ਆਪਾਂ। ਤੇ ਹੁਣ ਆਪਾਂ ਪੈਂਦੇ ਆਂ ਲੰਮੇ, ਸੌਂਦੇ ਆਂ ਅਰਮਾਨ ਨਾਲ। ਪ੍ਰਸ਼ਾਦਾ ਪਾਣੀ ਛਕ ਲਿਆ ਵਾ। ਵਲੌਗ ਦੱਸੋ ਵੀ ਕਿੱਦਾਂ ਦਾ ਬਣਿਆ, ਕੋਈ ਓਕੇ ਰਿਪੋਰਟ ਕੰਮ? ਅੱਜ ਤੇ ਯਾਰ ਬਹੁਤ ਆਨੰਦ ਵੱਜੇ ਮਨ। ਅੱਜ ਇੰਨਾ ਮਜ਼ਾ ਨਹੀਂ ਕਦੀ ਵੀ ਆਇਆ, ਕਿਉਂਕਿ ਗੁਰਦੁਆਰਾ ਸਾਹਿਬ ਦਾ ਜਦੋਂ ਨਾਂ ਸੁਣਿਆ, ਜਦੋਂ ਜਾ ਕੇ ਦਰਸ਼ਨ ਕੀਤੇ ਨਾ, ਰੂਹ ਖੁਸ਼ ਹੋ ਗਈ, ਰੂਹ। ਤੇ ਬਾਕੀ ਇਹ ਹੈ ਵੀ ਖਾਲੀ ਖੂਲੀ ਕਰਕੇ ਨਿਕਲੇ ਆਏ, ਪੂਰੇ ਪੂਰੇ ਟਾਈਮ ਤੇ ਨਿਕਲੇ। 10, 10:15 ਵਜੇ ਬਾਰਡਰ ਤੋਂ ਬਾਹਰ ਨਿਕਲੀ ਗੱਡੀ ਇੰਡੀਆ ਵਾਲੇ ਤੋਂ, 10 ਕੁ ਵਜੇ ਬੰਦ ਕਰ ਦਿੰਦੇ ਆ। ਆ ਜਾਓ ਵੀ ਮਿੱਤਰੋ, ਗੁੜ ਖਾ ਲਓ।
ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ। ਠੀਕ ਆ ਜੀ, ਸਤਿ ਸ਼੍ਰੀ ਅਕਾਲ ਪੰਜਾਬੀਓ। ਕਮੈਂਟ ਕਰਕੇ ਦੱਸੋ ਕਿੱਦਾਂ ਦਾ ਲੱਗਾ ਵਲੌਗ, ਕਿਹੜਾ ਕਿਹੜਾ ਵੀਰ ਕਿੱਥੋਂ ਕਿੱਥੋਂ ਵੇਖ ਰਿਹਾ। ਬਾਕੀ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ ਚੜ੍ਹਦੀ ਸਵੇਰ ਦੇ ਨਾਲ। ਮਹਾਰਾਜ ਨੇ ਕਿਰਪਾ ਕੀਤੀ ਤੇ। ਚਲੋ ਠੀਕ ਆ ਬਈ ਪੰਜਾਬੀਓ, ਗੁੱਡ ਨਾਈਟ।